ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਪਿਤਾ ਤੇ ਧੀ ਦਾ ਹਾਈ ਵੋਲਟੇਜ ਡਰਾਮਾ ਹੁੰਦਾ ਹੈ, ਜਿੱਥੇ ਪਿਤਾ ਆਪਣੀ ਧੀ ਨੂੰ ਘਰ ਤੋਂ ਬਾਹਰ ਕੱਢ ਦਿੰਦਾ ਹੈ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਇਸ ਤੋਂ ਪਹਿਲਾਂ ਤੁਹਾਨੂੰ ਥੋੜਾ ਜਿਹਾ ਮਾਮਲਾ ਦੱਸ ਦਿੰਦੇ ਹਾਂ। ਦਰਅਸਲ ਪਿਤਾ ਜਿਹੜਾ ਆਪਣੇ ਘਰ ਵੇਚਣ ਦਾ ਫੈਸਲਾ ਕਰ ਲੈਂਦਾ ਹੈ, ਕਿਉਂਕਿ ਉਸ ਦੀ ਪਤਨੀ ਤੇ ਉਸ ਦੇ ਬੱਚੇ ਉਸ ਦੀ ਸਾਂਭ ਸੰਭਾਲ ਨਹੀਂ ਕਰਦੇ ਤੇ ਉਸ ਦੇ ਨਾਲ ਗਲਤ ਵਿਵਹਾਰ ਕਰਦੇ ਨੇ। ਤਾਂ ਜਦੋਂ ਪਿਤਾ ਦੇ ਵੱਲੋਂ ਇਹ ਫੈਸਲਾ ਲਿਆ ਜਾਂਦਾ ਹੈ ਤਾਂ ਹਾਈ ਵੋਲਟੇਜ ਡਰਾਮਾ ਹੁੰਦਾ ਹੈ, ਜਿੱਥੇ ਪਿਤਾ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਲੜਕੀ ਨੂੰ ਹੀ ਘਰ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ ਤੇ ਉੱਚੀ ਉੱਚੀ ਉਸ ਨੂੰ ਕਹਿੰਦਾ ਹੈ ਕਿ ਤੂੰ ਪੁਲਿਸ ਸਟੇਸ਼ਨ ਜਾ, ਔਰ ਜਿਸ ਤੋਂ ਬਾਅਦ ਪੂਰਾ ਗਲੀ ਮੁਹੱਲਾ ਇਕੱਠਾ ਹੋ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤਾਂ ਆਓ ਇੱਕ ਵਾਰ ਤੁਹਾਨੂੰ ਵੀਡੀਓ ਜ਼ਰੂਰ ਦਿਖਾ ਦਿੰਦੇ ਹਾਂ।
ਇਹ ਭਾਜੀ ਥੋੜੀ ਦੇਰ ਪਹਿਲਾਂ ਬੰਦਾ ਬਹਾਦਰ ਕਲੋਨੀ ਗਲੀ ਨੰਬਰ 4 'ਚ ਇੱਕ ਵਾਰਦਾਤ ਹੋਈ ਹੈ, ਜਿਹਦੇ ਵਿੱਚ 20 ਤੋਂ 25 ਜਾਣੇ, ਜਿਹਦੇ ਵਿੱਚ 10-15 ਬੁੜੀਆਂ ਤੇ 10 ਬੰਦੇ ਆਏ ਸੀਗੇ ਇਕੱਠੇ ਹੋ ਕੇ। ਆ ਇੱਕ ਗਰੀਬ ਪਰਿਵਾਰ ਇੱਥੇ ਰਹਿੰਦਾ ਜੇ ਆ ਤੁਸੀਂ ਇਹਨਾਂ ਦੇ ਹਾਲਾਤ ਪਹਿਲਾਂ ਇੱਥੇ ਦੇਖ ਸਕਦੇ ਹੋ। ਇਹ ਇੱਥੇ ਰਹਿੰਦੇ ਨੇ ਤੇ ਇਹਨਾਂ ਦਾ ਸਮਾਨ ਹੈ ਜਿਹੜਾ ਉਹ ਇਹਨਾਂ ਨੂੰ ਕੁੱਟ ਮਾਰ ਕੇ ਸਮਾਨ ਬਾਹਰ ਕੱਢ ਦਿੱਤਾ ਗਿਆ ਤੇ ਸਮਾਨ ਗੱਡੀ ਦੇ ਵਿੱਚ ਭਰ ਕੇ ਇੱਥੋਂ ਲੈ ਜਾਂਦੇ ਨੇ ਉਹ।
ਅੱਛਾ, ਕੌਣ ਸੀਗੇ ਉਹ ਲੋਕ, ਪਤਾ ਹੈ ਜੀ?
ਕੌਣ ਕਹਿਣ ਦੇ ਵਿੱਚ ਮਤਲਬ ਇਹੀ ਦੱਸਿਆ ਜਾਂਦਾ ਵੀ ਇਸੇ ਮਹੱਲੇ ਦੇ ਵਿੱਚ ਸਾਡੇ ਇੱਕ ਮਤਲਬ ਕਾਫੀ ਜਿਨ੍ਹਾਂ ਨੂੰ ਇੱਥੋਂ ਦੇ ਪ੍ਰਧਾਨ ਕਿਹਾ ਜਾਂਦਾ ਹੈ, ਨਿੱਕੀ ਆਂਟੀ ਹੈਗੇ ਨੇ ਇੱਕ, ਉਹਨਾਂ ਦੇ ਨਾਲ ਸਾਰੇ ਜਾਣੇ ਆਏ ਸੀਗੇ ਤੇ ਨਾਲ ਇਹਨਾਂ ਦੇ ਇਹ ਜਿਹੜਾ ਪਰਿਵਾਰ ਹੈ ਇਹਨਾਂ ਦਾ ਜਿਹੜਾ ਮਤਲਬ ਘਰ ਦਾ ਮੋਢੀ ਜਿਹੜਾ ਮੰਨਿਆ ਜਾਂਦਾ ਇੱਕ ਪਿਓ ਇਹਨਾਂ ਦਾ ਨਾਲ ਆਇਆ ਸੀ ਉਹਨਾਂ ਦੇ, ਤੇ ਉਸੇ ਮਾਮਲੇ ਦੇ ਵਿੱਚ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਇੱਥੇ।
ਅੱਛਾ ਜੀ, ਤੇ ਮਤਲਬ ਕਿ ਕਾਰਨ ਨਹੀਂ ਪਤਾ ਲੱਗਿਆ ਕਿਉਂ ਇਹਨਾਂ ਦਾ ਲੜਾਈ ਝਗੜਾ ਕਿਸ ਗੱਲ
ਕਾਰਨ ਤਾਂ ਪਤਾ ਨਹੀਂ, ਹੁਣ ਮਤਲਬ ਸੁਣਨ ਸੁਣਾਈ ਦੇ ਵਿੱਚ ਹੀ ਗੱਲ ਆਉਂਦੀ ਆਪਾਂ ਨੂੰ ਚੰਗੀ ਤਰ੍ਹਾਂ ਤਾਂ ਨਹੀਂ ਪਤਾ। ਕਹਿੰਦੇ ਕਿ ਕੋਈ ਕਮੇਟੀਆਂ ਕਮੂਟੀਆਂ ਦਾ ਇਹਨਾਂ ਦਾ ਰੌਲਾ ਗੋਲਾ ਸੀਗਾ, ਜਿਹੜੀ ਇਹਨਾਂ ਦੇ ਪਰਿਵਾਰ ਦਾ ਜਿਹੜਾ ਪਿਓ ਹੈ ਮਤਲਬ ਉਹਦੇ ਨਾਂ ਤੇ ਰਜਿਸਟਰੀ ਵਗੈਰਾ ਸੀਗੀ, ਇਹਨਾਂ ਦਾ ਕੋਈ ਕਾਨੂੰਨੀ ਕਾਰਵਾਈ ਥਾਣੇ ਦੇ ਵਿੱਚ ਵੀ ਹੋਈ ਸੀ, ਉਸ ਅਕੋਰਡਿੰਗ ਇਹਨਾਂ ਦਾ ਮਕਾਨ ਖਾਲੀ ਹੋਣਾ ਸੀ ਜਾਂ ਇਹਨਾਂ ਨਾਲ ਕੋਈ ਗੱਲ ਹੋਈ ਸੀ ਖਾਲੀ ਹੋਣ ਦਾ। ਮਤਲਬ ਇੱਥੇ ਜਿੰਨਾ ਵੀ ਸਾਰਾ ਮਹੱਲਾ ਇਕੱਠਾ ਹੋਇਆ ਤੁਸੀਂ ਨਾਲ ਦੇਖੋਗੇ, ਇਹ ਸਾਰੇ ਚਾਹੁੰਦੇ ਸੀ ਵੀ ਜੇ ਖਾਲੀ ਹੋਣਾ ਵੀ ਸੀ ਜਾਂ ਕੁਝ ਵੀ ਸੀ ਉਹ ਹੋ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਹੀ ਖਾਲੀ ਕੀਤਾ ਗਿਆ ਨਾ, ਸਾਰਿਆਂ ਨੂੰ ਬਸ ਉਸੇ ਗੱਲ ਦਾ ਰੋਸ ਹੈ, ਬਾਕੀ ਹੋਰ ਕੋਈ ਚੱਕਰ ਨਹੀਂਗਾ। ਬਹੁਤ ਬਹੁਤ ਜ਼ਿਆਦਾ ਮਾਰ ਕੁਟਾਈ ਤਾਂ ਇੱਕ ਲੈਵਲ ਹੁੰਦਾ ਹੈ ਮਾਰ ਕੁਟਾਈ।
ਮਾਰ ਕੁਟਾਈ ਵੀ ਕੀਤੀ?
ਅੱਛਾ, ਬੰਦੇ ਤੋਂ ਬੰਦੇ ਦਾ ਮਾਰ ਕੁਟਾਈ ਮੰਨਿਆ ਜਾਂਦਾ ਹੈ। ਇੱਥੇ ਬੰਦਿਆਂ ਨੇ ਮਿਲ ਕੇ ਇੱਕ ਕੁੜੀ ਦੇ ਉੱਤੇ, ਮਤਲਬ ਲੇਡੀਜ਼ ਨਹੀਂ, ਇੱਕ ਕੁੜੀ ਹੈ ਜਿਹਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ। ਇਹੀ ਸਾਰੀ ਚੀਜ਼ ਕਿਉਂਕਿ ਗੇਟ ਅੱਗੋਂ ਦੀ ਬੰਦ ਕੀਤਾ ਹੋਇਆ ਸੀਗਾ, ਅੰਦਰੋਂ ਆਵਾਜ਼ਾਂ ਆ ਰਹੀਆਂ ਸੀ, ਬਾਕੀ ਕਈਆਂ ਨੇ ਦੇਖਿਆ ਵੀ ਹੈ, ਪਰ ਇੱਕ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਗਿਆ ਇੱਥੇ। ਸਿਰਫ ਇੱਕ ਉਹਨਾਂ ਦੀ ਕੁੜੀ ਘਰੇ ਸੀਗੀ, ਬਾਕੀ ਸਾਰਾ ਪਰਿਵਾਰ ਕੰਮਕਾਰ ਦੇ ਉੱਤੇ ਗਿਆ ਹੋਇਆ ਸੀਗਾ।
हाँ, मैं बाहर से आई तो मैं देख रही हूँ कि कुछ लोग आए थे, कोई हथियार लेके आए थे और घर में घुस के कुड़ी को मार कूट के उसको उसके कपड़े फाड़ के उसके सारा सामान घर से ले गए, बर्तन, उसका जेवर, कैश लग निकाल के ले गए, उसका ताला बंद करके चले गए।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਕੁੜੀ ਨਾਲ ਇੰਨੀ ਬਦਸਲੂਕੀ ਕਰਨੀ ਜਾਂ ਉਹਨੂੰ ਕੁੱਟਮਾਰ ਕਰਨੀ ਕੁੜੀ ਨਾਲ, ਕਿਤੇ ਨਾ ਕਿਤੇ ਇਹ ਬਹੁਤ ਵੱਡਾ ਅਪਰਾਧ ਹੈ।
बहुत बड़ा, बहुत बड़ा अपराध है, ऐसा नहीं होना चाहिए। ਕੁੜੀ घर में अकेली थी। माँ बेटियां, एक बेटा, ये तीनों रहते हैं, अपना कमा के खाते हैं।
ਸਾਰਾ ਮਹੱਲਾ ਪਰਿਵਾਰ
सारा मोहल्ला, हाँ जी।
हाथ पकड़े हुए थे।
ਹਾਂਜੀ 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 अब ਬੋਲੋ, ਹਾਂਜੀ।
जब मैं आई थी अंदर तो कुड़ी का हाथ पकड़े हुए थे, तो मैंने कहा, भाई जी, हाथ तो छोड़, तुम कुड़ी को क्यों हाथ उठा जो तुम्हारा एक कुड़ी जनानी थी इनके साथ, हाँ, एक पंजाबी से जो बोल भी रही थी कुड़ी, तो मैं कह रही, भाई पाई जी, तो वो जनानी उससे अकड़ रही।
ਕਿੰਨੇ ਹੱਥ ਕਿੰਨੇ ਫੜੇ ਹੋਏ ਸੀਗੇ?
मैं, तुसी क्यों अकड़ रहे हो भाई? जो हिसाब तुम्हारा है वो बाद में कर लो, पर ऐसे मारा पीटी ना करो, सलूक ना करो।
ਮਾਰਪੀਟ ਕੀਤੀ ਇੱਥੇ?
हाँ, मारा पीटी की है उसके साथ।
ਕਿਹੜੇ ਲੋਕਾਂ ਵੱਲੋਂ?
ਹੋਇਆ ਕੁਝ ਨਹੀਂ, ਮੈਂ ਸੋਈ ਸੀ ਘਰ 'ਚ, 12 ਵੱਜ ਰਹੇ ਸੀ। ਮੈਨੂੰ ਲੱਗਿਆ ਮੇਰਾ ਭਰਾ ਸਕੂਲੋਂ ਆਇਆ, ਮੈਂ ਗੇਟ ਖੋਲ੍ਹਿਆ। ਜਦੋਂ ਗੇਟ ਵਜਾਇਆ ਗਿਆ, ਉਹ ਤਿੰਨ ਬੰਦੇ ਸੀ। ਨਿੱਕੀ ਦਾ ਬੇਟਾ ਸੀਗਾ, ਮੇਰਾ ਡੈਡੀ ਸੀਗਾ ਤੇ ਇੱਕ ਬੰਦਾ ਹੋਰ ਸੀਗਾ ਦੁੱਧ ਵਾਲਾ, ਮਹੱਲੇ ਦਾ ਹੀ ਹੈਗਾ। ਉਹ ਤਿੰਨੋਂ ਅੰਦਰ ਵੜ ਗਏ ਤੇ ਜਦੋਂ ਮੈਂ ਆਪਣੇ ਬਿਸਤਰ ਤੋਂ ਫੋਨ ਲੈਣ ਗਈ, ਬਿਸਤਰ ਤੇ ਹੀ ਮੈਨੂੰ ਤਿੰਨੋਂ ਨੇ ਕੁੱਟਣ ਸ਼ੁਰੂ ਕਰ ਦਿੱਤਾ। ਫੋਨ ਖੋਹ ਲਿਆ ਤੇ ਜਦੋਂ ਕੁੱਟਿਆ ਨਾ, ਇੰਨੀ ਜ਼ੋਰ ਦੀ ਮੈਨੂੰ ਨੀਚੇ ਥੱਲੇ ਸੁੱਟਤਾ, ਮੇਰੇ ਸਿਰ ਤੇ ਸੱਟ ਵੱਜ ਗਈ। ਥੋੜੀ ਦੇਰ ਬਾਅਦ ਮੈਂ ਉੱਠ ਕੇ ਚੀਕਾਂ ਮਾਰਨ ਲੱਗੀ, ਗਲੀ ਮੁਹੱਲੇ ਦੇ ਬੰਦੇ ਸਾਰੇ ਇਕੱਠੇ ਹੋ ਗਏ। ਉਸ ਤੋਂ ਬਾਅਦ ਸਾਰੇ ਮੈਨੂੰ ਮਤਲਬ ਜਨਾਨੀਆਂ ਜਿੱਦਾਂ 10 ਜਨਾਨੀਆਂ ਘਰ ਤੋਂ ਬਾਹਰ ਆਈ ਸੀ, ਸਾਰਿਆਂ ਨੇ ਮੇਰਾ ਹੱਥ ਫੜ ਲਿਆ। ਜਦੋਂ ਮੈਂ ਚੀਕਾਂ ਮਾਰਦੀ, ਮੈਨੂੰ ਥੱਪੜ ਮਾਰਦੀ ਸੀਗੀ। ਉਸ ਤੋਂ ਬਾਅਦ ਸਾਰਾ ਸਮਾਨ ਘਰ ਤੋਂ ਬਾਹਰ ਲੈ ਗਏ ਤੇ ਬਾਅਦ ਚ ਮੇਰਾ ਡੈਡੀ ਕਹਿੰਦਾ ਕਿ ਮੈਂ ਤੈਨੂੰ ਕੁਛ ਨਹੀਂ ਦਊਂਗਾ, ਜਿਹੜਾ ਮਰਜ਼ੀ ਕੁਛ ਕਰ ਲੈ। ਉਸ ਤੋਂ ਬਾਅਦ ਸਾਰੇ ਚਲੇ ਗਏ।
ਅੱਛਾ, ਕਾਰਨ ਕੀ ਹੈ ਲੜਾਈ ਦੇ? ਤੁਹਾਨੂੰ ਕੁੱਟਿਆ ਕਿਉਂ ਆ ਕੇ?
ਉਹ ਜਨਾਨੀ ਕਹਿੰਦੀ ਇਹ ਘਰ ਮੇਰਾ ਆ। ਮੈਂ ਕਿਹਾ ਘਰ ਜੀ, ਮੁਹੱਲੇ ਦੀ ਹੈਗੀ ਆ, ਉਸ ਦਾ ਨਾਮ ਨਿੱਕੀ ਹੈਗਾ।
ਕਿਹੜੀ ਜਨਾਨੀ ਹੈ ਜੀ? ਅੱਛਾ, ਤੇ ਉਹਨਾਂ ਦਾ ਕੀ ਰੋਲ ਆ ਮਤਲਬ ਕਿ ਇਹਦੇ ਵਿੱਚ, ਜਿਹੜਾ ਮਕਾਨ?
ਉਹ ਪਹਿਲਾਂ ਕਮੇਟੀ ਖੇਡਦੀ ਸੀਗੀ। ਪਹਿਲਾਂ ਉਹ ਡੈਡੀ ਦੇ ਨਾਲ ਕਮੇਟੀ ਖੇਡਦੀ ਸੀਗੀ। ਕਹਿੰਦੀ ਮੇਰਾ ਕੁਝ ਪੈਸਾ ਬਾਕੀ ਹੈ, ਕੁਝ ਪੈਸਾ ਬਾਕੀ ਹੈ। ਉਸ ਦੇ ਚੱਕਰ 'ਚ ਸਾਰਾ ਘਰ ਚਾਹੁੰਦੀ ਆ ਉਹ।
ਅੱਛਾ, ਠੀਕ ਹੈ ਜੀ। ਤੇ ਹੁਣ ਮਤਲਬ ਕਿ ਇੱਥੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ, 24 ਤਰੀਕ ਨੂੰ ਪਿਛਲੇ ਮਹੀਨੇ ਕੀਤੀ ਸੀਗੀ ਮੈਂ।
ਅੱਛਾ, ਤੇ ਹੁਣ ਦੁਬਾਰਾ ਜਦੋਂ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ?
ਮੇਰੇ ਤੋਂ ਫੋਨ ਖੋਹ ਲਿਆ, ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਜਦੋਂ ਉਹ ਭੱਜ ਗਏ ਸਾਰੇ, ਉਸ ਤੋਂ ਬਾਅਦ ਮੇਰਾ ਫੋਨ ਦੇ ਕੇ ਗਏ ਨੇ, ਨਹੀਂ ਤਾਂ ਨਹੀਂ ਦਿੱਤਾ ਸੀ। ਪਹਿਲਾਂ ਮੈਨੂੰ ਕੁੱਟ ਰਹੇ ਸੀ ਬਸ ਫੜ ਕੇ ਹੀ।
ਅੱਛਾ, ਹੁਣ ਮਤਲਬ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਆ, ਅਸੀਂ ਉਹਨਾਂ ਦੇ ਬੱਚੇ ਹੈਗੇ ਜੀ। ਜ਼ਮੀਨ ਵੇਚਤੀ ਆ ਤਾਂ ਅੱਧੀ ਵੇਚੇ, ਅੱਧੇ ਪੈਸੇ ਉਹਨਾਂ ਦੇ ਬਣਦੇ ਨਹੀਂ, ਸਾਡਾ ਵੀ ਹਿੱਸਾ ਹੱਕ ਬਣਦਾ ਆ। ਇੱਦਾਂ ਥੋੜੀ ਨਾ ਘਰ ਤੋਂ ਮਾਰ ਕੁੱਟ ਕੇ ਸਾਨੂੰ ਕੱਢ ਦੇਣਗੇ। ਆ ਸਾਡਾ ਹੱਕ ਕਿੱਥੇ ਗਿਆ? ਕਾਨੂੰਨ ਕਿੱਥੇ ਗਿਆ? ਕਾਨੂੰਨ ਸਾਨੂੰ ਹੱਕ ਦਿਲਾਵੇ।
ਨਹੀਂ, ਹੁਣ ਮਤਲਬ ਕਿ ਤੁਹਾਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ, ਤੁਹਾਡਾ ਸਮਾਨ ਵਗੈਰਾ ਵੀ ਲੈ ਗਏ?
ਸਾਰਾ ਸਮਾਨ, ਸਾਰੇ ਪੈਸੇ। ਮੰਮੀ ਤੇ ਦੀਦੀ ਕੰਮ ਕਰਦੇ ਆ, ਉਹਨਾਂ ਦਾ ਵਿਆਹ ਹੋਇਆ, ਉਹਨਾਂ ਦੇ ਜੇਵਰ, ਮੰਮੀ ਦੇ ਜੇਵਰ ਸਾਰੇ ਉਸ 'ਚ ਪਏ ਹੋਏ ਨੇ, ਸਾਰਾ ਲੈ ਕੇ ਚਲੇ ਗਏ ਆ।
सवेरे हम तो डिप्टी चले गए थे पाजी। बच्चे को हमारे पे एक लड़की गई थी डिप्टी, एक लड़का गए थे पढ़ने।
एक लड़की मेरी घर पर थी और लड़की के वो गला दबा के 10 जने लेडीज और 10 जेंट्स आके गला दबा के लड़की के चार जने पकड़े थे सारे। वो लड़की के मोबाइल भी छीन लिए और सब निकाल के और इसको सारा सामान अपना गाड़ी लेके आया, गाड़ी पर चढ़ के मेरा वो जेवर तेवर, पैसे कौड़ी सारा चीज उठा के वो ले गया उठा के।
अच्छा, आपका सारा सामान ले गए?
सारा सामान जेवर को पूरा ले गए पाजी, एक भी सामान नहीं रहने दिए।
ਕੱਪੜੇ ਕੱਢਣ ਲੱਗ ਗਿਆ, ਕਹਿੰਦਾ ਇਹਨੂੰ ਅੱਗ ਲਾਵਾਂਗੇ, ਇਹਨੂੰ ਰਹਿਣ ਦੇ, ਕੱਪੜਿਆਂ ਨੂੰ, ਕਿਤਾਬਾਂ ਨੂੰ ਅੱਗ ਲਾਵਾਂਗੇ।
सील लगा के गए, सरकारी सील कर रहे हैं, मार दिए है, सरकारी सील वो मैडम हो गई है।
ਨਹੀਂ, ਸੀਲ ਵਾਲਾ ਮਸ਼ੀਨ ਲੈ ਕੇ ਆਏ ਸੀ, ਸੀਲ ਬਸ ਲੋਹੇ ਨਾਲ ਕਰਤਾ ਹੈ।
मेरे घर में
ਵੈਲਡਿੰਗ ਕੀਤੀ ਹੋਈ ਹੈ। ਹਾਂਜੀ, ਵੈਲਡਿੰਗ ਮਸ਼ੀਨ ਲੈ ਕੇ ਆਏ ਸੀ।
ਮਾਮਲਾ ਇਹੀ ਹੈ, ਮੇਰਾ ਨਾਮ ਗੌਰੀ ਸ਼ੰਕਰ ਹੈ। ਉਹ ਜਿਹੜਾ ਤੁਹਾਨੂੰ ਦੱਸ ਕੇ ਲਾਇਆ, ਉਹ ਮਤਲਬ ਕਿ ਉਹ ਮੇਰੀ ਘਰ ਵਾਲੀ ਹੈਗੇ ਤੇ ਨਿਆਣੇ ਵੀ ਹੈ, ਦੋ ਕੁੜੀਆਂ ਤੇ ਇੱਕ ਮੁੰਡੇ। मैं 27 साल से पंजाब में रहता, इस मोहल्ले में 18 साल हो गए मेरे को मकान लेते हुए, ठीक ना। पहले मैं सिलाई करता था, बाद में मैंने फैक्ट्री डाली, 50 कारीगर बिठाए, ठीक ना। कारीगर इधर उधर ਭੱਜ ਗਏ ਸਾਰੇ, ਪੈਸੇ ਪੂਸੇ ਲੈ ਕਰਕੇ। ਸਾਡੇ ਸਿਰ ਤੇ ਹੋ ਗਿਆ ਕਰਜ਼ਾ। ਮੈਂ ਹੋ ਗਿਆ ਬੰਦਾ ਬਿਮਾਰ, ਏਡਸ ਦਾ ਪੇਸ਼ੈਂਟ ਹੂੰ, ਹਾਰਟ ਦਾ ਪੇਸ਼ੈਂਟ ਹੂੰ, ਨਾਲੇ ਲੱਤ ਪੈਰ ਸਾਰਾ ਮੇਰਾ ਟੁੱਟਾ ਹੋਇਆ, ਠੀਕ ਨਾ। ਜਦੋਂ 6 ਮਹੀਨਾ ਬੈੱਡ ਰੈਸਟ ਜਾ ਕਰਕੇ ਆਪਾਂ ਉੱਥੋਂ ਪਿੰਡ ਕੀਤੇ ਨਾ, ਇਹ ਜਨਾਨੀ ਇੱਕ ਵਾਰ ਮੁੜ ਕੇ ਨਾ ਮੈਨੂੰ ਇੱਕ ਗਲਾਸ ਪਾਣੀ ਦੀ ਤੇ ਗੱਲ ਛੱਡੋ, ਇਹ ਮੈਨੂੰ ਇੱਕ ਵਾਰ ਫੋਨ ਵੀ ਨਹੀਂ ਕੀਤੀਆਂ ਮੁੜ ਕੇ। ਇਹਨਾਂ ਨੂੰ ਸਿਰਫ ਪ੍ਰਾਪਰਟੀ ਚਾਹੀਦਾ, ਮੈਂ ਨਹੀਂ ਚਾਹੀਦਾ। तो मैं लास्ट में, मैं तो मेरा एकदम दिमाग वो हो गया, तो मैं क्या कि चल ऐसा कर, मैंने कहा कि मैं मकान अब बेच देना। तो फिर क्या कि ਅੱਧਾ ਕਿੱਦਾਂ बेच दूंगा, हम कल बेच देंगे, ਸਾਡੇ ਨਾਂ ਤੇ ਪ੍ਰਾਪਰਟੀ ਹੈ, ਸਾਡੇ ਸਿਰ ਤੇ ਕਰਜ਼ਾ ਹੋ ਗਿਆ, मैं मरना नहीं, मैं जीना चाहता हूँ।
ਜਿਹੜਾ ਫਿਰ ਮਕਾਨ ਸੀਗਾ ਉਹ ਤੁਹਾਡੇ ਨਾਮ?
ਜੀ, ਮਕਾਨ ਮੇਰੇ ਨਾਂ ਤੇ, 90 ਗਜ਼ ਦਾ ਪਲਾਟ ਹੈ। मैं अपना मकान निक्की आंटी के नाम मैंने अपना बेच दिया, ठीक है ना? सारे हाँ जी, हाँ जी, मकान मैंने बेच दिया, रजिस्ट्री उसके नाम होगी।
ਵੇਚ ਦਿੱਤਾ ਗਿਆ? ਤੇ ਖਾਲੀ ਕਰਨ ਦਾ ਟਾਈਮ ਕਦੋਂ ਤੱਕ?
ਹਾਂਜੀ, 24 ਤਾਰੀਖ ਦਾ ਟਾਈਮ ਥਾ। ਇਹ ਕੁੜੀ ਤੇ ਮੁੰਡੇ ਔਰ ਮੇਰੀ ਜਨਾਨੀ ਕਹਿੰਦੀ ਸੀਗੀ, ਕਦੋਂ ਵੀ ਨਹੀਂ ਆਪਾਂ ਖਾਲੀ ਕਰਾਂਗੇ, ਚਾਹੇ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ। ਥਾਣੇ 'ਚ ਵੀ ਬੈਠ ਕੇ ਗੱਲ ਹੋਇਆ ਸੀ। तो मतलब क्या कि ਚੱਲ ਪਿੰਡੋਂ ਵਾਲੀ ਪ੍ਰਾਪਰਟੀ ਦਿਓ ਮੈਨੂੰ। तो ਮੇਰੀ ਮਾਂ ਵੀ ਜਿੰਦੀ ਹੈ, ਪਾਪਾ ਪੂਰੇ ਹੋ ਗਏ। ਮੇਰੀ ਮਾਂ ਕਹਿੰਦੀ ਸੀਗੀ, ਚੱਲ ਮੈਂ ਵੀ ਅਭੀ ਜਿੰਦਾ ਤੇ ਮੇਰਾ ਮੁੰਡਾ ਵੀ ਜਿੰਦਾ, ਚੱਲ मतलब कि गौरी शंकर के ਨਾਂ 'ਚ आधी प्रॉपर्टी करेंगे। इसने कहा कि नहीं, जो भी करूँगा कोर्ट 'ਚ करूँगा, फलाना ठिकाना, मैं मकान नहीं खाली करना ਜਦੋਂ ਤੱਕ ਇਹੋ ਲਿਖ ਕੇ ਨਹੀਂ ਦੇਊਂਗਾ ਸਾਡੀ ਪ੍ਰਾਪਰਟੀ। तो ਮੇਰੀ ਮਾਂ ਨੇ ਕਹੀ ਕਿ ਨਹੀਂ, ਐਦਾਂ ਨਹੀਂ ਹੁੰਦਾ ਵਹਾਂ।
ਲੜਾਈ ਅਸੀਂ ਨਹੀਂ ਕੀਤੀ, ਨਾ ਸਾਨੂੰ ਜ਼ਰੂਰਤ ਸੀ। ਅਸੀਂ ਤਾਂ ਇਹਦੇ ਕੋਲ ਗਏ ਆ। ਅਸੀਂ ਇਹਨੂੰ ਕਿਹਾ ਕਿ ਗੌਰੀ ਸ਼ੰਕਰ ਦੇਖ, 2 ਮਹੀਨੇ ਹੋ ਗਏ ਰਜਿਸਟਰੀ ਹੋਈ ਨੂੰ, ਤੂੰ ਸਾਨੂੰ ਮਕਾਨ ਨਹੀਂ ਦੇ ਰਿਹਾ। ਇਹ ਕਹਿੰਦਾ, ਆਂਟੀ ਮੈਂ ਅੱਜ ਮਕਾਨ ਦਊਂਗਾ। ਇਹ ਗਿਆ ਆ, ਜਿੱਦਾਂ ਹੀ ਇਹ ਅੰਦਰ ਵੜਿਆ ਆ, ਇਹਦੀ ਕੁੜੀ ਨੇ ਇਹਨੂੰ ਵਾਲਾਂ ਤੋਂ ਫੜ ਲਿਆ ਤੇ ਇਹਨੇ ਉਹਨੂੰ ਫੜ ਲਿਆ। ਆਪਸ ਵਿੱਚ ਹੀ ਦੋਨੋਂ ਜਾਣੇ ਬਾਲੋ ਬਾਲੀ ਹੋਏ ਆ, ਕਿਸੇ ਨੇ ਇਹਨੂੰ ਹੱਥ ਨਹੀਂ ਲਾਇਆ ਕਿ ਨਾਲੇ ਸਾਡਾ ਮਤਲਬ ਵੀ ਨਹੀਂ ਸੀ ਬਣਦਾ। ਸਾਡੀ ਗੱਲ ਇਹਦੇ ਨਾਲ ਆ। ਅਸੀਂ ਗੌਰੀ ਸ਼ੰਕਰ ਦੇ ਨਾਲ ਸੌਦਾ ਕੀਤਾ, ਗੌਰੀ ਸ਼ੰਕਰ ਨੇ ਸਾਨੂੰ ਮਕਾਨ ਵੇਚਿਆ, ਉਹਦੇ ਪਰਿਵਾਰ ਦੇ ਨਾਲ ਸਾਡਾ ਕੋਈ ਮਤਲਬ ਨਹੀਂ।
ਅੱਛਾ, ਤੁਹਾਡੇ ਵੱਲੋਂ ਸਾਰੇ ਪੈਸੇ ਦੇ ਦਿੱਤੇ ਗਏ?
ਬਿਲਕੁਲ, ਪੂਰੀ ਪੇਮੈਂਟ ਕਲੀਅਰ ਕਰਕੇ ਰਜਿਸਟਰੀ ਹੋਈ, ਇੰਤਕਾਲ ਹੋਇਆ, ਬਿਜਲੀ ਦੇ ਮੀਟਰ ਤੱਕ ਮੇਰੇ ਨਾਮ ਆ।
ਅੱਛਾ, ਨਹੀਂ, ਜਿਹੜੀ ਅੱਜ ਮਾਰ ਕੁਟਾਈ ਹੋਈ ਹੈ, ਉਹ ਵੱਲੋਂ ਕੀਤੀ ਗਈ ਹੈ?
ਉਹ ਇਹਨਾਂ ਆਪਸ ਵਿੱਚ ਇਹ ਕੁੜੀ ਨੇ ਸ਼ੁਰੂਆਤ ਕੀਤੀ।
ਅੱਛਾ ਜੀ।
ਕੁੜੀ ਨੇ ਸ਼ੁਰੂਆਤ ਕੀਤੀ। ਕੁੜੀ ਨੇ ਇੰਨੀ ਗੱਲ ਕਹੀ ਕਿ ਬੇਟਾ ਦੇਖੋ, ਮੈਂ ਪ੍ਰਾਪਰਟੀ ਵੇਚ ਦਿੱਤੀ ਖਾਲੀ, ਜਿੰਨਾ ਚਿਰ ਮੈਂ ਮਕਾਨ ਨਹੀਂ ਬਣਾਉਂਗਾ ਕਿਰਾਇਆ ਵੀ ਮੈਂ ਦਊਂਗਾ। ਇਹ ਸਾਡੇ ਸਾਹਮਣੇ ਗੱਲ ਹੋਈ ਵੀ ਪੂਰਾ ਕਿਰਾਇਆ ਮੈਂ ਦਊਂਗਾ ਮਕਾਨ ਦਾ, ਪਰ ਇਹ ਤਾਂ ਵੀ ਨਹੀਂ ਮੰਨੀਆਂ।
ਅੱਜ ਮਤਲਬ ਕਿ ਤੁਸੀਂ ਕਬਜ਼ਾ ਲੈ ਲਿਆ ਮਕਾਨ ਦਾ?
ਅਸੀਂ ਲੈ ਲਿਆ ਕਬਜ਼ਾ।
ਇੱਕ ਆਪਣੇ ਕੋਲ ਕੰਪਲੇਂਟ ਆਈ ਆ ਅਨੀਤਾ ਦੇਵੀ ਵੱਲੋਂ ਕਿ ਉਹਦੇ ਫਾਦਰ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਤੇ ਸਮਾਨ ਲੈ ਗਿਆ ਚੱਕ ਕੇ ਸਮਾਨ ਚੱਕ ਕੇ ਲੈ ਗਿਆ ਉਹ।
ਜੀ।
ਤੇ ਉਹ ਹੁਣੇ ਆਈ, ਜਸਟ ਆਈ ਆਪਣੇ ਕੋਲ, 10 ਮਿੰਟ ਪਹਿਲਾਂ ਕੰਪਲੇਂਟ ਆਈ ਹੈ। ਤੇ ਇਹਨਾਂ ਦਾ ਪਹਿਲਾਂ ਪਹਿਲਾਂ ਵੀ 15-20 ਦਿਨ ਪਹਿਲਾਂ ਵੀ ਇਹਨਾਂ ਦਾ ਡਿਸਪਿਊਟ ਆਇਆ ਸੀ। ਉਹਦੇ ਸੰਬੰਧੀ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਦੋਨਾਂ ਧਿਰਾਂ ਦਾ, ਪ੍ਰਾਪਰਟੀ ਡਿਸਪਿਊਟ ਹੈ। ਤੇ ਫਾਦਰ ਜਿਹੜਾ ਵਾ ਉਹਨੇ ਪ੍ਰਾਪਰਟੀ ਸੇਲ ਕੀਤੀ ਹੋਈ ਹੈ ਤੇ ਇਹ ਕਹਿੰਦੇ ਸਾਨੂੰ ਜ਼ਿਆਦਾ ਪੈਸੇ ਉਹਨਾਂ ਤੋਂ ਲੈਂਦੇ ਸੀਗੇ। ਤੇ 24 ਤਰੀਕ ਦਾ ਇਹਨਾਂ ਦਾ ਟਾਈਮ ਰੱਖਿਆ ਹੋਇਆ ਸੀ। ਦੋਨਾਂ ਧਿਰਾਂ ਨੂੰ ਸਮਝਾਇਆ ਸੀਗਾ ਵੀ ਆਪਦਾ ਆਪਦਾ ਜਿੱਦਾਂ ਮਾਨਯੋਗ ਅਦਾਲਤ 'ਚ ਚਾਰਾਜੋਈ ਕਰ ਲੈਣ ਤੇ ਜਾਂ ਫਿਰ ਵੀ ਕਾਨੂੰਨ ਹੱਥ ਨਹੀਂ ਲੈਣਗੇ।
ਜੀ
ਜੇ ਉਹਦੀ ਪ੍ਰਾਪਰਟੀ ਉਹਨੇ ਸੇਲ ਕੀਤੀ ਆ ਤਾਂ ਉਹਦੇ ਤੇ ਐਕਸ਼ਨ ਕਰੂਗਾ। ਕੱਲ੍ਹ ਤੱਕ ਦਾ ਇਹਨਾਂ ਟਾਈਮ ਸੀ, ਦੋਨੇ ਧਿਰਾਂ ਆਈਆਂ ਨਹੀਂ ਆਪਣੇ ਕੋਲ। ਅੱਜ ਉਸੇ ਕਲੇਸ਼ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ, ਲਿਖਾਇਆ ਵੀ ਮੇਰੇ ਫਾਦਰ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ। ਉਹਦੇ ਲੈ ਕੇ ਆਪਾਂ ਐਮਐਲਆਰ ਵਗੈਰਾ ਜਿਹੜੀ ਬਣਦੀ ਕਰ ਪੜਤਾਲ ਕਰਕੇ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਸਮਾਨ ਵੀ ਪ੍ਰਾਪਰਟੀ ਦੇ ਅੰਦਰ ਜਿਹੜਾ ਸੀਗਾ ਉਹ ਕਢਾਇਆ ਗਿਆ ਤੇ ਉਹ ਜਿਹੜੀ ਪ੍ਰਾਪਰਟੀ ਹੈ, ਉਹ ਪ੍ਰਾਪਰਟੀ ਕਿਹਦੇ ਨਾਂ ਤੇ ਹੈ?
ਉਹ ਪ੍ਰਾਪਰਟੀ ਜਿਹੜੀ ਹੈ ਉਹ ਗੌਰੀ ਸ਼ੰਕਰ ਦੇ ਨਾਂ ਤੇ ਆ, ਜਿਹੜਾ ਇਹਨਾਂ ਦਾ ਫਾਦਰ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਆਪਣਾ ਘਰੇਲੂ ਡਿਸਪਿਊਟ ਚੱਲਦਾ ਹੈ। ਉਹ ਆਪਦਾ ਸਮਾਨ ਲੈ ਕੇ ਜਾ ਰਿਹਾ ਤੇ ਕੁੜੀ ਕਹਿੰਦੀ ਸੀ ਆਪਾਂ ਇੱਥੋਂ ਜਾਣਾ ਨਹੀਂ। ਉਹ ਕਹਿ ਰਿਹਾ ਵੀ ਇਹਨਾਂ ਨੂੰ ਮੈਂ ਪਿੰਡ ਲੈ ਕੇ ਜਾਣਾ, ਉੱਥੇ ਰਹਿਣਾ ਚਾਹੁੰਦੇ ਆਪਾਂ। ਇਹ ਕਹਿੰਦੇ ਅਸੀਂ ਉੱਥੇ ਰਹਿਣਾ ਨਹੀਂ ਚਾਹੁੰਦੇ।
ਬਿਲਕੁਲ, ਜਿਹੜੀ ਅੱਜ ਕੁੜੀ ਨਾਲ ਕੁੱਟਮਾਰ ਕੀਤੀ ਗਈ ਹੈ, ਉਹਦੇ ਵਾਸਤੇ ਕੀ ਕਾਰਵਾਈ?
ਉਹਦੇ ਸੰਬੰਧੀ ਆਪਾਂ ਇਹਨਾਂ ਕੋਲ ਐਮਐਲਆਰ ਵਗੈਰਾ ਮੰਗਾ ਕੇ ਜੋ ਉਹਨਾਂ ਕੋਲ ਕੁੱਟਮਾਰ ਹੋਈ ਉਹ ਬਣਦੀ ਲੋੜੀਂਦੀ ਬਿਲਕੁਲ ਇਨਸਾਫ ਦਿੱਤਾ ਜਾਵੇਗਾ।